ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਮੈਂ ਪਹੁੰਚਿਆ ਪਿੰਡ ਕਾਲੇ। ਇਸ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਨੇੜੇ ਰਹਿ ਜਾਂਦਾ ਵਾ ਭਿੱਖੀਵਿੰਡ। ਭਿੱਖੀਵਿੰਡ ਤੋਂ ਤਕਰੀਬਨ 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਪੱਟੀ ਵਾਲੀ ਸਾਈਡ ਨੂੰ। ਸੋ ਜਿਸ ਘਰੋਂ ਅੱਜ ਵੀਡੀਓ ਕਵਰ ਕਰਨ ਲੱਗੇ ਆ, ਇੱਕ ਸ਼ੌਂਕੀਆ ਤੌਰ ਤੇ ਵੀਡੀਓ ਰਹੂਗੀ। ਇਹਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਜਿਹੜਾ ਉਹ ਸੇਲ ਨਹੀਂਗਾ। ਵੀਰ ਨੇ ਥੋੜੀ ਜਗ੍ਹਾ ਦੇ ਵਿੱਚ ਬੜਾ ਸੋਹਣਾ ਸੈਟਅਪ ਬਣਾਇਆ ਵਾ ਤੇ ਮਿਹਨਤ ਕਰਦੇ ਆ। ਇੱਕ ਤੇ ਨਾਲ ਦੀ ਨਾਲ ਬਰੀਡ ਦੇ ਉੱਤੇ ਕੰਮ ਕਰਨ ਦੇ ਆ ਤੇ ਨਾਲ ਦੀ ਨਾਲ ਇਹ ਦੁੱਧ ਦਾ ਆਪਣਾ ਕੰਮ ਜਿਹੜਾ ਉਹ ਕਰਦੇ ਆ। ਦੁੱਧ ਕੁਝ ਘਰਾਂ ਦੇ ਵਿੱਚ ਵੀ ਇਹਨਾਂ ਲਾਇਆ ਤੇ ਕੁਝ ਡੇਅਰੀ ਤੇ ਵੀ ਜਾਂਦਾ ਵਾ। ਸੋ ਜਾਨਵਰ ਮੈਨੂੰ ਬਹੁਤ ਸੋਹਣੇ ਲੱਗੇ ਇਹਨਾਂ ਦੇ ਤੇ ਆਪਾਂ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਲਵਾਂਗੇ। ਸਾਹਮਣੇ ਤੁਸੀਂ ਵੇਖ ਸਕਦੇ ਇੱਕ ਨੀਲੀ ਰਾਵੀ ਦੀ ਬਹੁਤ ਸੋਹਣੀ ਝੋਟੀ ਦੂਜਾ ਸੂਆ ਸੂਣ ਜਾ ਰਹੀ ਹੈ। ਇੱਧਰ ਤਿੰਨ ਮੋਹਰਾ ਦੀਆਂ ਵਾ। ਸੋ ਸਾਰੀਆਂ ਮੱਝਾਂ ਵੀਰ ਚੰਗੇ ਦੁੱਧ ਵਾਲੀਆਂ ਰੱਖੀਆਂ ਵਾ ਤੇ ਇਹਨਾਂ ਦੇ ਅੱਗੋਂ ਜਿਹੜੀ ਬਰੀਡਿੰਗ ਕਰਕੇ ਚੰਗੇ ਬੱਚੇ ਜਿਹੜੇ ਆ ਉਹ ਵੀ ਸੋਹਣੇ ਪੈਦਾ ਹੁੰਦੇ ਆ, ਵੇਖ ਸਕਦੇ ਤੁਸੀਂ ਸਾਹਮਣੇ। ਸੋ ਸੈਟਅਪ ਬੜਾ ਸੋਹਣਾ ਲੱਗਾ ਵੀਰ ਦਾ ਤੇ ਆਪਾਂ ਗੱਲਬਾਤ ਕਰਦੇ ਆਂ, ਡਿਟੇਲ ਲੈਂਦੇ ਇਕੱਲੇ ਇਕੱਲੇ ਜਾਨਵਰ ਦੀ। ਆਜੋ ਮਿਲਦੇ ਆਂ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ, ਕਿਰਪਾ।
ਤੇ ਪਹਿਲਾਂ ਤੇ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਵੀਰ ਜੀ ਮਾਨਕ ਆ। ਹਾਂਜੀ।
ਤੇ ਇਹ ਪਿੰਡ ਆਪਣਾ ਕਾਲੇ ਤਰਨਤਾਰਨ ਜ਼ਿਲ੍ਹੇ?
ਹਾਂਜੀ, ਆਪਣਾ ਤਰਨਤਾਰਨ ਜ਼ਿਲ੍ਹੇ ਜਾਂ ਪੱਟੀ ਰੋਡ ਤੇ ਮੰਨ ਲਓ ਪੈ ਜਾਂਦਾ, ਭਿੱਖੀਵਿੰਡ ਤੋਂ 3 ਕਿਲੋਮੀਟਰ।
ਠੀਕ, ਭਿੱਖੀਵਿੰਡ ਤੋਂ ਪੱਟੀ ਰੋਡ ਤੇ।
ਹਾਂਜੀ।
ਠੀਕ ਹੈ। ਤੇ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਵਾ, ਇਹ ਆਪਾਂ ਕਦੋਂ ਤੋਂ ਕਰਨ ਦੇ ਆ?
ਇਹ ਪਹਿਲਾਂ ਤਾਂ ਮੰਨ ਲਓ ਆਪਾਂ ਦੋ ਕੁ ਮੱਝਾਂ ਘਰੇਲੂ ਮੰਨ ਲਓ ਰੱਖਦੇ ਸੀ ਤੇ 2022 ਤੋਂ ਆਪਾਂ ਜਿਹੜਾ ਮੰਨ ਲਓ ਵੀ ਨਾਲ ਸ਼ੁਰੂ ਕੀਤਾ ਵੀ।
ਰੱਖਦੇ। ਸ਼ੁਰੂ ਕੀਤਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਜਿਹੜਾ ਮੰਨ ਲਓ ਵੀ ਅੱਜ ਦੀ ਤਰੀਕ ਦੇ ਵਿੱਚ ਆਪਣੇ ਕੋਲ ਚਾਰ ਮੱਝਾਂ ਵਾਂ ਜਿਹੜੀਆਂ ਪ੍ਰੋਪਰ ਦੁੱਧ ਦੇ ਉੱਤੇ ਚੱਲਦੀਆਂ।
ਹਾਂਜੀ।
ਤੇ ਸ਼ੁਰੂਆਤ ਆਪਾਂ ਕਰਦੇ ਹਾਂ ਪਹਿਲੇ ਨੰਬਰ ਵਾਲੀ ਮੱਝ ਤੋਂ।
ਹਾਂਜੀ।
ਇਹਦੀ ਡਿਟੇਲ ਦੱਸਿਓ ਵੀ ਇਹ ਆਪਣਾ ਮੱਝਾਂ ਜਿਹੜੀ ਇਹ ਸਾਹਮਣੇ ਨੀਲੀ ਰਾਵੀ ਵਾਲੀ ਆ, ਇਹ ਘਰ ਦੀ ਆ ਕਿ ਮੁੱਲ ਖਰੀਦੀ ਆਪਾਂ?
ਇਹ ਵੀਰ ਜੀ ਆਪਾਂ ਨਾ ਮੰਨ ਲਓ ਲਈ ਸੀ ਜਦੋਂ ਕੱਚੀ ਲਈ ਸੀ ਮੱਝ।
ਠੀਕ ਆ। ਕਿੰਨਵੇਂ ਸੂਏ ਲਈ ਸੀ ਆਪਾਂ?
ਇਹ ਉਦੋਂ ਮੰਨ ਲਓ ਪਹਿਲਾ ਸੂਣਾ ਸੀ ਅਜੇ, ਮਹੀਨੇ ਕੁ ਦੀ ਕੱਚੀ ਸੀ।
ਪਹਿਲਾ ਸੂਣਾ ਸੀ ਅਜੇ।
ਉਦੋਂ ਆਪਾਂ ਦੋ ਝੋਟੀਆਂ ਲਈਆਂ ਸੀ, ਇੱਕੇ ਘਰੋਂ ਲਈਆਂ ਸੀ।
ਠੀਕ ਆ। ਠੀਕ ਆ।
ਹਾਂਜੀ।
ਠੀਕ ਆ, ਇੱਕ ਮੋਹਰਾ ਦੀ ਤੇ ਇੱਕ ਇਹ ਨੀਲੀ ਦੀ।
ਹਾਂਜੀ।
ਠੀਕ ਆ। ਤੇ ਇਹਨੇ ਫਿਰ ਪਹਿਲੇ ਸੂਏ ਆਪਣੇ ਕੋਲ ਦੁੱਧ ਕਿੰਨਾ ਕੁ ਪਾਇਆ?
ਇਹਨੇ ਮੰਨ ਲਓ ਆਪਣੇ ਜਿੱਡੀ ਕੁ ਨਾਰਮਲ ਸੇਵਾ ਤੇ ਨਾ, ਮੰਨ ਲਓ ਆਪਾਂ ਜ਼ਿਆਦਾ ਜ਼ੋਰ ਨਹੀਂ ਲਾਇਆ ਤੇ 12 ਜਿੰਨਾ ਕੁ ਆਪਣਾ ਚੱਲਦਾ ਤੇ 12 ਕਿਲੋ ਦੁੱਧ ਅਰਮਾਨ ਨਾਲ ਪਾਈ ਗਈ ਆ।
ਹਾਂਜੀ। ਆ ਜਿਹੜਾ ਰੂਟੀਨ 'ਚ ਮੰਨ ਲਓ ਚੱਲਣ ਵਾਲਾ। ਹਾਂਜੀ। ਦਿੱਤਾ ਵਾ। ਠੀਕ ਆ।
ਹਾਂਜੀ।
ਸੋ ਬੜੇ ਸੋਹਣੇ ਢਾਂਚੇ ਦੀ ਇਹ ਝੋਟੀ ਤੇ ਵੇਖ ਸਕਦੇ ਤੁਸੀਂ ਇਹਦੀ ਅਡਰ ਦੀ ਕੁਆਲਿਟੀ ਜੇ ਤੁਹਾਨੂੰ ਮੈਂ ਦਿਖਾਵਾਂ। ਅਜੇ ਵੀਰ ਕਿੰਨੇ ਕੁ ਦਿਨ ਲੈਂਦੀ ਆ?
ਅਜੇ ਮੈਨੂੰ ਲੱਗਦਾ ਇਹਨੇ ਲੈ ਜਾਣੇ ਆ 6 ਕੁ ਦਿਨ ਦੇ ਕਰੀਬ।
6 ਕੁ ਦਿਨ ਦੇ ਕਰੀਬ।
ਹਾਂਜੀ।
ਠੀਕ ਆ। ਤੇ ਤੁਸੀਂ ਇੱਥੋਂ ਇਹਦੀ ਅਡਰ ਦੀ ਕੁਆਲਿਟੀ ਤੇ ਇਹਦਾ ਪਿੱਠ ਪੁੜਾ ਨੋਟ ਕਰ ਸਕਦੇ ਜੇ। ਤੇ ਫੇਸ ਤੇ ਵੀ ਮਾਰਕਿੰਗ ਬੜੀ ਸੋਹਣੀ ਆ, ਲਿਮਟਿਡ ਜੀ ਮਾਰਕਿੰਗ।
ਤੇ ਸਿੰਗ ਜਿਹੜਾ ਉਹ ਨੀਲੀ ਰਾਵੀ ਵਾਲਾ, ਮੱਥੇ ਤੋਂ ਨੀਵਾਂ। ਸੋ ਸੋਹਣੇ ਢਾਂਚੇ ਦੀ ਆ ਤੇ ਵੀਰ ਕਹਿੰਦਾ ਵੀ ਇਹਨੇ ਪਹਿਲੇ ਸੂਏ ਹੀ 12 ਕਿਲੋ ਦੁੱਧ ਜਿਹੜਾ ਉਹ ਵਧੀਆ ਭਾਂਡੇ 'ਚ ਪਾਇਆ ਵਾ। ਤੇ ਇੱਕ ਵਾਰੀ ਆਪਾਂ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ, ਸ਼ੌਂਕੀਆ ਤੌਰ ਤੇ ਹੀ ਆ, ਕੋਈ ਵੀਰ ਸੇਲ ਦੇ ਲਈ ਫੋਨ ਨਾ ਕਰਿਓ। ਤੇ ਬਾਕੀ ਤੁਹਾਨੂੰ ਸੈਟਅਪ ਵੀਰ ਦਾ ਕਿਵੇਂ ਦਾ ਲੱਗਾ ਤੇ ਜਾਂ ਜਾਨਵਰ ਕਿਵੇਂ ਲੱਗੇ, ਉਸ ਬਾਰੇ ਜ਼ਰੂਰ ਫੋਨ ਲਾ ਕੇ ਜਾਂ ਕਮੈਂਟਾਂ ਦੇ ਵਿੱਚ ਇੱਕ ਹੌਸਲਾ ਜ਼ਰੂਰ ਵਧਾਇਓ। ਤੇ ਵੀਰੇ, ਐਰਕੀ ਇਹ ਕਿਹੜੇ ਸੀਮਨ ਤੋਂ ਗੱਭਣ ਆ?
ਐਰਕੀ ਵੀਰ ਜੀ ਸਰਕਾਰੀ ਲੱਗਾ ਇਹਨੂੰ।
ਸਰਕਾਰੀ ਲੱਗਾ?
ਹਾਂਜੀ।
ਨਾਭੇ ਦਾ?
ਹਾਂਜੀ।
ਠੀਕ ਠੀਕ ਆ। ਤੇ ਇੱਕ ਵਾਰੀ ਆਪਾਂ ਤੋਰ ਕੇ ਮਾੜੀ ਜਿਹੀ ਦਿਖਾ ਦਈਏ।
ਹਾਂਜੀ, ਜ਼ਰੂਰ।
ਸੋ ਇਹਦੀ ਬਣਤਰ ਬੜੀ ਸੋਹਣੀ ਲੱਗੀ ਆ, ਬਿਲਕੁਲ ਮਧਰੀ ਗੋਡੀ ਦੀ ਤੇ ਢਿੱਲੇ ਸਰੀਰ ਦੀ ਇਹ ਝੋਟੀ। ਇਹਦਾ ਅਡਰ ਤੇ ਪਿੱਛੋਂ ਪਿੱਠ ਪੁੜਾ ਮੈਨੂੰ ਬਹੁਤ ਸੋਹਣਾ ਲੱਗਾ ਵਾ। ਜਿੰਨੀ ਇਹ ਉੱਤੋਂ ਸੋਹਣੀ ਆ, ਉਤੋਂ ਜ਼ਿਆਦਾ ਇਹਨੂੰ ਜਿਹੜਾ ਥਣ ਭਾਂਡਾ ਲੱਗਾ ਵਾ ਤੇ ਪੂਰਾ ਵਿੱਥੀ ਦੇ ਵਿੱਚ ਥਣ ਤੇ ਅੱਗੋਂ ਫੇਸ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ। ਸੋ ਬੜੇ ਸੋਹਣੇ ਢਾਂਚੇ ਦੀ ਆ, ਵੀਰ ਨੇ ਸ਼ੌਂਕੀਆ ਤੌਰ ਤੇ ਰੱਖੀ ਆ ਤੇ ਆਸ ਆ ਕਿ ਐਰਕੀ ਇਹ ਦੂਜਾ ਸੂਆ ਸੂਣ ਜਾ ਰਹੀ ਆ ਤੇ ਦੁੱਧ ਵੀ ਜਿਹੜਾ ਉਹ ਬੜਾ ਸੋਹਣਾ ਪਾਊਗੀ। ਸੋ ਇਹਦੇ ਥਣਾਂ ਦੇ ਵਿੱਚ ਜੇ ਵਿੱਥੀ ਦੀ ਗੱਲ ਕਰੀਏ, ਉਹ ਵੀ ਪ੍ਰੋਪਰ ਆ। ਉਧਰੋਂ ਜਿੰਨਾ ਅੱਗੇ ਤੋਂ ਵਿਰਲ ਆ, ਉਨਾ ਹੀ ਪਿੱਛੇ ਨੂੰ ਆ। ਥਣਾਂ ਦੀ ਵਿੱਥੀ ਇੱਧਰ ਵੇਖ ਸਕਦੇ ਤੁਸੀਂ, ਪਿਛਲੇ ਥਣਾਂ ਦੇ ਵਿੱਚ ਜਿੰਨਾ ਗੈਪ ਆ, ਉਨਾ ਹੀ ਅਗਲੇ ਤੋਂ ਪਿਛਲੇ ਦਾ ਵਾ। ਤੇ ਨਾੜਾਂ ਜਿਹੜੀਆਂ ਉਹ ਅਡਰ ਦੇ ਉੱਤੇ ਤੁਸੀਂ ਵੇਖ ਸਕਦੇ ਜੇ। ਸੋ ਆਸ ਆ ਕਿ ਐਰਕੀ ਦੁੱਧ ਇਹ ਚੰਗਾ ਪਾਊਗੀ। ਬੜੇ ਸੋਹਣੇ ਢਾਂਚੇ ਦੀ। ਵੀਰੇ, ਐਰਕੀ ਕਿੰਨੀ ਕੁ ਆਸ ਇਹ ਤੋਂ ਦੁੱਧ ਦੀ?
ਐਰਕੀ ਆਪਾਂ ਕੋਸ਼ਿਸ਼ ਕਰਾਂਗੇ, ਮੰਨ ਲਓ ਸੇਵਾ ਪੂਰੀ ਕਰਕੇ ਕੋਸ਼ਿਸ਼ ਕਰਾਂਗੇ ਆਪਾਂ, ਮੰਨ ਲਓ 15-15 ਦੇ
ਹਾਂ, ਵਧੀਆ, ਇੰਨਾ ਦੁੱਧ ਇਹਨੂੰ ਹੱਸ ਕੇ ਦੇਣਾ ਚਾਹੀਦਾ ਵਾ।
ਹਾਂਜੀ, ਕਿਉਂਕਿ ਅੱਗੇ ਆਪਾਂ ਨਾ ਜ਼ਿਆਦਾ ਆਪਾਂ ਕੀਤੀ ਨਹੀਂ ਗਏ।
ਸਾਂਭੀ ਵੀ ਚੰਗੀ ਆ। ਹਾਂਜੀ, ਇਹ ਤਾਂ ਗੱਲ ਹੈਗੀ ਆ।
ਵੀ ਨਾਲ ਹੀ ਜਿਸ ਤਰ੍ਹਾਂ ਦੂਜੀਆਂ ਦੇ ਨਾਲ ਹੀ ਜੋ
ਰੂਟੀਨ ਚ ਜਾਣੀ ਕਿ ਜਿੰਨਾ ਦੇਈ ਗਏ ਮੱਝਾਂ ਦੇ ਵਿੱਚ ਬੰਨ੍ਹ ਕੇ, ਖਾਸ ਕੋਈ
ਕੋਈ ਖਾਸ ਦੇਖਭਾਲ ਨਹੀਂ ਇਹਦੀ ਕੀਤੀ ਐਰਕੀ, ਬਲੋ ਕੋਸ਼ਿਸ਼ ਕਰਾਂਗੇ ਆਪਾਂ ਵੀ।
ਠੀਕ ਠੀਕ ਆ।
ਹਾਂਜੀ।
ਤੇ ਅੱਗੇ ਇਹਨੂੰ ਵੀਰ ਕਹਿੰਦਾ ਵੀ ਸਰਕਾਰੀ ਸੀਮਨ ਲੱਗਾ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ।
ਗਾਂਹ ਸੀਮਨ ਦਾ ਵੀ ਆਪਾਂ ਆ ਵੀਰ ਗਰਲਾਲ ਹੋਣਾਂ ਦਾ ਐਡਮ ਆ।
ਹਾਂਜੀ।
ਗਾਂਹ ਸੀਮਨ ਦਾ ਵੀ ਆਪਾਂ ਵੀ ਚੰਗੇ ਲੈਣ ਦੀ ਕੋਸ਼ਿਸ਼ ਕਰਾਂਗੇ।
ਠੀਕ ਆ, ਐਡਮ ਤੋਂ ਗਾਂਹ ਜਾਣੀ ਕਿ ਆਪਾਂ ਕ੍ਰਾਸ ਕਰਾਵਾਂਗੇ।
ਹਾਂਜੀ।
ਠੀਕ ਠੀਕ ਆ। ਸੋ ਲਾਗੇ ਹੀ ਆ, ਕੋਸ਼ਿਸ਼ ਕਰਿਓ ਜੇ ਵੀਰ ਡਾਇਰੈਕਟ ਛੱਡ ਦੂ ਤੇ ਡਾਇਰੈਕਟ ਲਵਾ ਲਿਓ।
ਹਾਂਜੀ।
ਕਿਉਂਕਿ ਉਹਦਾ ਰਿਜ਼ਲਟ ਥੋੜਾ ਜਿਹਾ ਜ਼ਿਆਦਾ ਮਿਲਦਾ ਵਾ। ਤੇ ਬਾਕੀ ਜੇ ਸੀਮਨ ਤੇ ਠਹਿਰਦੀ ਆ ਤੇ ਫਿਰ ਸੀਮਨ ਹੀ ਲਾ ਦਿਓ। ਸੋ ਆਸ ਆ ਵੀ ਚੰਗਾ ਦੁੱਧ ਦਊਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਤੁਹਾਨੂੰ ਝੋਟੀ ਕਿਵੇਂ ਲੱਗੀ ਆ ਤੇ ਵੀਰ ਦਾ ਹੌਸਲਾ ਜ਼ਰੂਰ ਵਧਾਇਓ। ਇਸ ਤੋਂ ਅੱਗੇ ਵੀਰ 2 ਨੰਬਰ ਤੇ ਝੋਟੀ ਦੀ ਗੱਲ ਕਰੀਏ ਮੋਹਰਾ ਨਸਲ ਦੀ।
ਹਾਂਜੀ, ਇਹਨੂੰ ਮੰਨ ਲਓ 2 ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਜੀ।
ਇਹ ਮਗਰ ਇਹਦੇ ਕੱਟੀ, ਅਭਿਮਨਿਊ ਤੋਂ ਸੀਮਨ ਆਪਾਂ ਲਵਾਇਆ ਸੀ, ਅਭਿਮਨਿਊ ਦੀ।
ਅਭਿਮਨਿਊ ਦਾ, ABC ਵਾਲਿਆਂ ਦਾ।
ਹਾਂਜੀ।
ਠੀਕ।
ਉਹਦੀ ਕੱਟੀ ਆ। ਇਸ ਟਾਈਮ ਇਹ ਮੰਨ ਲਓ ਵੀ 13 ਕਿਲੋ ਤੇ ਚੱਲਣ ਡਈ ਆ।
ਚੱਲਣ ਡਈ, 2 ਮਹੀਨੇ ਸੂਈ।
ਹਾਂਜੀ।
ਉਂਝ ਇਹ ਪੀ ਕੇ ਦਾ 15 ਨੂੰ ਟੱਚ ਕਰ ਜਾਂਦੀ ਵਧੀਆ?
ਹਾਂਜੀ, ਕਰ ਜਾਂਦੀ। ਮੰਨ ਲਓ ਜੇ ਆਪਾਂ ਚੰਗੀ ਤਰ੍ਹਾਂ ਆਪਾਂ ਕਰਦੇ ਆ ਨਾ ਇਹਦਾ।
ਹਾਂਜੀ।
ਠੀਕ ਹੈ, ਯਾਨੀ ਕਿ ਰੂਟੀਨ ਦੇ ਵਿੱਚ 13 ਕਿਲੋ ਦੁੱਧ ਦੇ ਰਹੀ ਆ।
ਹਾਂਜੀ।
ਸੋ ਬੜੇ ਸੋਹਣੇ ਢਾਂਚੇ ਦੀ ਆ ਇਹ ਵੀ।
ਤੇ ਇਹਨੂੰ ਨਾ 2 ਕੁ ਦਿਨ ਹੋ ਗਏ ਆਪਾਂ ਖਾਣ ਤੋਂ ਮੰਨ ਲਓ ਸੀਮਨ ਇਹਦਾ ਰਖਾਤਾ ਏ।
ਅੱਛਾ, 2 ਦਿਨ ਹੋ ਗਏ ਆ।
ਹਾਂਜੀ।
ਖਾਣ ਦਾ ਲਾਇਆ ਇਹਨੂੰ।
ਖਾਣ ਦਾ ਲਾਇਆ ਆਪਾਂ ਗਾਂ।
ਸੋ ਉਹ ਵੀ ਬੜਾ ਸੋਹਣਾ ਬੋਲਿਆ, ਉਹ ਵੀ ABC ਵਾਲਿਆਂ ਦਾ ਹੀ ਆ ਤੇ ਆਸ ਆ ਕਿ ਰਿਜ਼ਲਟ ਚੰਗਾ ਪਾਊਗੀ। ਬਾਕੀ ਇਹ ਵੀ ਝੋਟੀ ਤੁਸੀਂ ਵੇਖ ਸਕਦੇ, ਮੋਹਰਾ ਦੀ ਕੁਆਲਿਟੀ ਦੇ ਵਿੱਚ ਜਿਹੜਾ ਥਣ ਚਾਹੀਦਾ, ਮੁੱਠੀ ਥਣ ਤੇ ਪੂਰੇ ਕਰੈਕਟਰ ਵਾਲੀ ਝੋਟੀ ਆ, ਯਾਨੀ ਕਿ ਮੋਹਰਾ ਦੇ ਵਿੱਚ ਇਹ ਵੀ ਪੂਰੀ ਜਾਤ ਨਸਲ ਵਾਲੀ ਆ। ਸੋ ਆਸ ਆ ਕਿ ਅੱਗੇ ਬੱਚੇ ਜਿਹੜੇ ਦੇ ਰਹੀ ਆ ਉਹ ਚੰਗਾ ਦੁੱਧ ਦੇਣਗੇ। ਇਹ ਦੂਜਾ ਸੂਆ ਸੂਈ ਯਾਰ ਕੀ?
ਹਾਂਜੀ, ਦੂਜਾ ਸੂਈ ਹੈ।
ਠੀਕ ਆ।
ਉਹ ਦੂਜਾ ਸੂਣ ਜਾ ਰਹੀ ਹੈ, ਸੂਈ ਹੈ।
ਇਹ ਸੂਈ ਆ।
ਇਕੱਠੀਆਂ ਲਿਆਂਦੀਆਂ ਸੀ ਦੋਵੇਂ, ਇੱਕੇ ਘਰੋਂ ਹੀ ਲਈਆਂ ਸੀ।
ਠੀਕ ਠੀਕ ਆ। ਠੀਕ ਆ।
ਹਾਂਜੀ।
ਇਹਦੇ ਮਗਰ ਕੱਟੀ ਅਭਿਮਨਿਊ ਦੀ ਆ।
ਹਾਂਜੀ।
ਠੀਕ ਠੀਕ। ਤੇ ਇਸ ਤੋਂ ਅੱਗੇ ਜਿਹੜੀ ਤੀਜੇ ਨੰਬਰ ਵਾਲੀ ਜੇ?
ਇਹ ਵੀਰ ਜੀ ਆਪਣਾ ਗੱਭਣ ਆ 5 ਮਹੀਨਿਆਂ ਦੀ।
ਠੀਕ ਜੇ।
ਤੇ ਅਜੇ ਵੀ ਮੰਨ ਲਓ ਦੁੱਧ ਦੇ ਰਹੀ ਆ, ਲਗਭਗ 7 ਕਿਲੋ ਦੇ ਕਰੀਬ ਦੇ ਰਹੀ ਦੁੱਧ।
7 ਕਿਲੋ ਹੁਣ ਵੀ ਦੁੱਧ ਹੈਗਾ।
ਹਾਂਜੀ।
ਠੀਕ ਆ। ਤੇ ਇਹ ਵੀ ਮੋਹਰਾ ਨਸਲ ਦੇ ਵਿੱਚ ਪੈਂਦੀ ਤੁਸੀਂ ਵੇਖ ਸਕਦੇ ਜੀ।
ਹਾਂਜੀ, ਕੱਟੀਆਂ ਕੁੱਟੀਆਂ ਨਾ ਬੜੀਆਂ ਵਧੀਆ ਨੇ। ਉਹ ਦੋ ਕੱਟੀਆਂ ਦਿੱਤੀਆਂ ਅਰਜਨ ਕੁੰਗੜ ਤੋਂ।
ਠੀਕ ਆ।
ਇੱਕ ਉਹ ਪਿੰਡੋਂ ਆਪਾਂ ਕ੍ਰੋਸ ਕਰਾਈ ਸੀ, ਕੱਟੀਆਂ ਬਹੁਤ ਸੋਹਣੀਆਂ ਦਿੰਦੀ ਹੈ ਵੀ।
ਕੱਟੀਆਂ ਸੋਹਣੀਆਂ ਦਿੰਦੀ ਆ। ਠੀਕ ਆ।
ਹਾਂਜੀ।
ਸਾਹਮਣੇ ਤੁਸੀਂ ਵੇਖ ਸਕਦੇ ਹੋ ਛੋਟੀ ਕੱਟੀ ਜਿਹੜੀ ਆ ਅਰਜੁਨ ਕੁੰਗੜ ਦੀ ਆ, ਇਹ ਇਸੇ ਮੱਝ ਦੇ ਵਿੱਚੋਂ ਪੈਦਾ ਹੋਈ ਆ, ਸੋਹਣੇ ਢਾਂਚੇ ਦੀ ਆ ਤੇ ਵੀਰ ਨੇ ਸਾਂਭੀਆਂ ਵੀ ਚੰਗੀਆਂ ਵਾ ਝੋਟੀਆਂ। ਇੱਧਰ ਵੀ ਤੁਸੀਂ ਵੇਖ ਸਕਦੇ ਜੇ। ਤੇ ਇਸ ਤੋਂ ਅੱਗੇ ਜਿਹੜੀ ਪਹਿਲਾਂ ਇਹਦੇ ਬਾਰੇ ਦੱਸ ਦਿਓ ਵੀ ਇਹ ਪੀਕ ਲੈਵਲ ਕਿੰਨਾ, ਸੱਜਰ ਕਿੰਨਾ ਕੁ ਦੁੱਧ ਦੇ ਦਿੰਦੀ?
ਇਹ ਆਪਣਾ 14 ਕੁ ਕਿਲੋ ਆਪਾਂ ਕਹਿ ਸਕਦੇ ਹਾਂ ਮੰਨ ਲਓ।
ਠੀਕ ਹੈ, ਚੋਇਆ ਥੱਲਿਓਂ।
ਹਾਂਜੀ।
ਠੀਕ ਆ। ਸੋ ਇਹ ਵੀ ਚੰਗੇ ਦੁੱਧ ਵਾਲੀ ਮੱਝ ਆ, ਕਿਉਂਕਿ ਜਿਹੜੀਆਂ ਮੱਝਾਂ ਰੂਟੀਨ ਦੇ ਵਿੱਚ 13-14 ਕਿਲੋ ਦੁੱਧ ਦਿੰਦੀਆਂ ਜਾਂ 15 ਨੂੰ ਟੱਚ ਕਰਦੀਆਂ ਵਾ, ਉਹ ਮੱਝਾਂ ਆਮ ਮੱਝਾਂ ਨਹੀਂ ਹੁੰਦੀਆਂ।
ਅਜੇ ਤੱਕ ਨਾ।
ਉਹਨਾਂ ਦੇ ਉੱਤੇ ਤੁਸੀਂ ਬਰੀਡਿੰਗ ਕਰਕੇ ਚੰਗੇ ਬੱਚੇ ਪੈਦਾ ਕਰ ਸਕਦੇ ਜੇ। ਆਉਣ ਵਾਲੇ ਸਮੇਂ ਦੇ ਵਿੱਚ ਗਾਂਹ 20 ਕਿਲੋ ਨੂੰ ਤੁਸੀਂ ਟੱਚ ਕਰ ਸਕਦੇ ਜੇ ਉਹਨਾਂ ਦੇ, ਯਾਨੀ ਕਿ ਵੀ ਪੇਟੋਂ ਝੋਟੀਆਂ ਪੈਦਾ ਕਰਕੇ। ਜੇ ਆਪਾਂ ਇਹਨਾਂ ਨੂੰ ਚੰਗਾ ਸੀਮਨ ਲਵਾਵਾਂਗੇ ਤੇ ਅੱਗੇ ਝੋਟੀਆਂ ਦਾ ਜਿਹੜਾ ਦੁੱਧ ਆ ਉਹ ਵਧੂਗਾ, ਘਟਦਾ ਨਹੀਂ ਗਾ। ਸੋ ਲਾਸਟ ਦੇ ਵਿੱਚ ਵੀਰੇ ਜਿਹੜੀ ਇਹ ਮੱਝ ਆ ਬਿਲਕੁਲ ਮੀਡੀਅਮ ਹਾਈਟ ਦੀ ਆ।
ਹਾਂਜੀ, ਇਹ ਆਪਣੇ ਘਰ ਦੀ ਝੋਟੀ।
ਅੱਛਾ, ਘਰ ਦੀ ਆ ਇਹ।
ਹਾਂਜੀ।
ਠੀਕ ਆ। ਤੇ ਇਹ ਤਾਂ ਫਿਰ ਆਮ ਹੀ ਪਿੰਡੋਂ ਝੋਟੇ ਦੀ ਹੋਣੀ ਕਿਸੇ ਦੀ?
ਇਹ ਹਾਂਜੀ, ਇਹ ਪਿੰਡੋਂ ਹੀ ਕ੍ਰੋਸ ਹੀ ਮੰਨ ਲਓ ਕਰਾਈ ਸੀ।
ਠੀਕ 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 ਆ।
ਇਹਦਾ ਮੰਨ ਲਓ ਆਪਾਂ ਨੂੰ ਜ਼ਿਆਦਾ ਨਹੀਂ ਪਤਾ ਕਿਹਦੀ ਆ।
ਤੇ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਣ ਜਾ ਰਹੀ ਹੈ।
ਤੀਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ, ABC ਵਾਲਿਆਂ ਦੇ ਭੀਮ ਤੋਂ ਗੱਭਣ।
ਸੋ ਭੀਮ ਬੁੱਲ ਤੋਂ ਆ।
ਹਾਂਜੀ।
ਠੀਕ ਆ। ਸੋ ਸੀਮਨ ਬੜਾ ਵਧੀਆ ਲੱਗਾ ਇਹਨੂੰ ਵੀ, ਤੇ ਮੈਨੂੰ ਲੱਗਦਾ ਵੀ ABC ਵਾਲਿਆਂ ਨਾਲ ਕਾਫੀ ਲਗਨ ਆ।
ਹਾਂਜੀ।
ਤੇ ਜ਼ਿਆਦਾ ਵੀਰ ਨੇ ABC ਦੇ ਸੀਮਨ ਹੀ ਵਰਤੇ ਆ, ਕਿਉਂਕਿ ਅੱਗੇ ਇੱਕ ਕੱਟੀ ਵੀ ਅਭਿਮਨਿਊ ਦੀ ਆਈ ਆ ਤੇ ਅੱਗੇ ਇਹਨਾਂ ਝੋਟੀ ਨੂੰ ਜਿਹੜੀ ਉਹ 2 ਨੰਬਰ ਵਾਲੀ ਉਹਨੂੰ ਖਾਣ ਦਾ ਸੀਮਨ ਲੱਗਾ ਹੈ ਤੇ ਇਹਨੂੰ ਭੀਮ ਦਾ ਲੱਗਾ ਵਾ। ਸੋ ਇੱਕ ਵਾਰੀ ਆਪਾਂ ਵੀਰੇ ਤੋਰ ਕੇ ਦਿਖਾ ਦਈਏ।
ਹਾਂਜੀ, ਮੈਂ ਖੋਲਦਾ ਐਨੂੰ ਆ।
ਸੋ ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਵੇਖ ਸਕਦੇ ਜੀ। ਇਹਦੀ ਹਾਈਟ ਬਿਲਕੁਲ ਮੀਡੀਅਮ ਆ, ਪਰ ਹਾਈਟ ਜਿੰਨੀ ਮੀਡੀਅਮ ਆ ਉਹ ਤੋਂ ਜ਼ਿਆਦਾ ਡਬਲ ਇਹਨੂੰ ਅਡਰ ਜਿਹੜਾ ਉਹ ਲੱਗਾ ਵਾ। ਇੱਥੇ ਵੇਖ ਸਕਦੇ ਤੁਸੀਂ।
ਇਹਦਾ ਅਡਰ ਚੌੜਾਈ ਉੱਤੋਂ ਵੇਖਿਓ। ਕੱਦ ਭਾਵੇਂ ਦਰਮਿਆਨਾ ਹੈ, ਪਰ ਮੁਕਾਬਲੇ ਇਹਦੇ ਵੱਡੇ ਆ, ਯਾਨੀ ਕਿ ਪੂਰੇ ਚੰਗੀ ਬਰੀਡ ਵਾਲੀ ਮੱਝ ਨੂੰ ਇਹੋ ਜਿਹਾ ਅਡਰ ਜਿਹੜਾ ਉਹ ਲੱਗਦਾ ਵਾ। ਤੇ ਦੁੱਧ ਵੀ ਵੀਰ ਨੂੰ ਆਪਾਂ ਪੁੱਛਦੇ ਆ ਵੀ ਕਿੰਨਾ ਕੁ, ਅੱਗੋਂ ਦੀ ਘੁਮਾ ਲਓ, ਦੇ ਦਿੰਦੀ ਆ। ਸੋ ਇੱਕ ਇਹਦੀ ਖਾਸੀਅਤ ਕਿ ਥਣ ਇਹਨੂੰ ਬਿਲਕੁਲ ਮੁੱਠੀ ਥਣ ਲੱਗਾ ਵਾ। ਹਵਾਨੇ ਦੀ ਅਗਾੜੀ ਜਿਹੜੀ ਆ, ਜੇ ਤੁਸੀਂ ਉਹ ਚੈੱਕ ਕਰੋ, ਓਨਾ ਹੀ ਅਡਰ ਜਿਹੜਾ ਉਹ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ। ਇੱਥੋਂ ਤੁਸੀਂ ਜੱਜਮੈਂਟ ਕਰ ਸਕਦੇ ਜੇ। ਬੜਾ ਸੋਹਣਾ ਇਹਨੂੰ ਥਣ, ਨੋਕ ਵਾਲਾ ਥਣ ਲੱਗਾ ਏ। ਤੇ ਇਹਦੇ ਵੀਰ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਇਹ ਮੈਨੂੰ ਲੱਗਦਾ ਨਹੀਂ, ਇਹ ਉਹਦੇ ਨਾਲੋਂ ਸਗੋਂ ਖੜਦੀ ਆ ਦਿਨ, ਹਫਤਾ ਵੱਧ ਹੀ ਖੜਦੀ ਆ।
ਤਿਆਰ ਹੀ ਆ? ਅੱਛਾ ਜੀ।
ਤੇ ਇਹ ਲਗਭਗ 10 ਕੁ ਤਰੀਕ ਦੇ ਜਾ ਕੇ ਦਿਨ ਪੂਰੇ ਹੁੰਦੇ ਇਹਦੇ।
ਅੱਛਾ, ਦਿਨ ਪੂਰੇ ਹੁੰਦੇ ਇਹਦੇ।
ਹਾਂਜੀ।
ਠੀਕ ਆ। ਤੇ ਅਜੇ ਤੁਸੀਂ ਮੰਨ ਲਓ ਵੀ 10 ਦਿਨ ਇਹਦੇ ਰਹਿੰਦੇ ਆ। ਇਹ ਕੋਈ ਵੀ ਵਿਕਰੀ ਦੇ ਲਈ ਨਹੀਂ ਹੈਗੀ ਜਾਨਵਰ, ਮੰਨ ਲਓ ਮੱਝ, ਤੇ ਜਸਟ ਇੱਕ ਸ਼ੌਂਕੀਆ ਤੌਰ ਤੇ ਤੁਹਾਨੂੰ ਦਿਖਾਉਂਦੇ। ਲੈ ਜਾਓ ਉੱਥੇ ਬੰਨ੍ਹ ਦਿਓ। ਤੇ ਇਹਦਾ ਅਡਰ ਮੈਨੂੰ ਬਹੁਤ ਸੋਹਣਾ ਲੱਗਾ ਜੇ, ਕਿਉਂਕਿ ਕੋਈ ਆਮ ਢਿੱਲਾਪਨ ਨਹੀਂ ਹੈਗਾ, ਬਿਲਕੁਲ ਸਖਤ ਅਡਰ ਆ, ਸਟਰੋਂਗ। ਵੀਰੇ, ਦੁੱਧ ਕਿੰਨਾ ਕੁ ਪਾ ਜਾਂਦੀ ਹੈ?
ਦੁੱਧ ਵੀਰੇ 14 ਕੁ ਕਿਲੋ ਤੱਕ ਮੰਨ ਲਓ ਇਹਨੇ ਪਾਇਆ ਏ। ਤੇ ਦੂਜਾ ਨੰਬਰ ਇਹਦਾ ਇਹ ਆ ਵੀ ਫੈਂਟ ਦਾ ਇਹਦਾ ਰਿਕਾਰਡ ਆ।
ਆ ਦੱਸੀ ਤੁਸੀਂ ਅੱਗੇ ਵੀ ਖਾਸੀਅਤ।
ਹਾਂ, 13 ਫੈਂਟ ਜਿਹੜੀ ਨਾ, ਹਾਂਜੀ, ਇਹਨੇ ਰਿਕਾਰਡ ਕਰਾਈ ਆ ਤੇ ਉਹ ਮੰਨ ਲਓ ਆਪਣਾ ਰਿਕਾਰਡ ਅਜੇ ਤੱਕ।
13 ਫੈਂਟ ਇਹਦੀ ਕਿੰਨਵੇਂ ਮਹੀਨੇ ਆਈ ਸੀ ਤੇ ਦੁੱਧ ਕਿੰਨਾ ਸੀ ਉਦੋਂ?
ਉਦੋਂ ਦੁੱਧ ਇਹਦੇ ਥੱਲੇ ਹੋਊਗਾ ਕੋਈ 8 ਕਿਲੋ ਦੇ ਕਰੀਬ ਆ।
ਠੀਕ ਆ।
ਤੇ ਮੰਨ ਲਓ ਜੋ ਸੱਜਰ ਵੀ ਆ ਨਾ, ਹਾਂਜੀ, 9 ਦੇ ਲਗਭਗ ਦੇ ਉਦੋਂ ਵੀ ਮੰਨ ਲਓ ਹੁਣ ਸੂਣੀ ਆ ਨਾ, ਭਾਵੇਂ 10 ਦਿਨਾਂ ਬਾਅਦ ਕਢਾ ਲੇ ਕੋਈ।
ਠੀਕ ਆ।
9 ਫੈਂਟ ਇਹਦੀ ਆ ਜਾਣੀ ਆ।
ਅੱਛਾ, ਉਦੋਂ 9 ਫੈਂਟ ਆ ਜਾਂਦੀ ਆ।
ਹਾਂਜੀ।
ਬੱਲੇ ਬੱਲੇ, ਇਹ ਵੀ ਇੱਕ ਖਾਸੀਅਤ ਹੁੰਦੀ ਆ ਮੱਝਾਂ ਦੀ, ਕਿਉਂਕਿ ਹਾਰੀ ਸਾਰੀ ਮੱਝਾਂ ਜਿਹੜੀਆਂ ਉਹ ਜਦੋਂ ਤੋਕੜਾਂ ਹੁੰਦੀਆਂ ਉਦੋਂ ਜਾ ਕੇ ਉਹਨਾਂ ਦੀ ਫੈਂਟ ਜਿਹੜੀ ਆ ਉਹ 8-9 ਦੇ ਲਾਗੇ ਜਾਂਦੀ ਆ। ਬਾਕੀ ਇਹਦੀ ਮੱਝ ਦੀ ਖਾਸੀਅਤ ਤੇ ਬੜਾ ਸੋਹਣਾ ਇਹਨੂੰ ਰੰਗ ਰੂਪ ਤੇ ਢਾਂਚਾ ਵੀ ਬੜਾ ਸੋਹਣਾ ਲੱਗਾ ਮੈਨੂੰ। ਚਲੋ ਹਾਈਟ ਤੇ ਮੀਡੀਅਮ ਆ, ਪਰ ਅਡਰ ਬਹੁਤ ਸੋਹਣਾ ਇਹਦਾ। ਉਦੋਂ ਵੀਰੇ ਦੁੱਧ ਜਦੋਂ ਆਪਾਂ 13 ਫੈਂਟ ਸੀ, ਉਦੋਂ ਦੁੱਧ 12 ਕਿਲੋ ਸੀ ਥੱਲੇ?
ਨਹੀਂ, 8 ਕਿਲੋ ਸੀ।
8 ਕਿਲੋ ਦੁੱਧ।
ਉਦੋਂ 5 ਮਹੀਨਿਆਂ ਦੀ ਗੱਭਣ ਸੀ।
ਗੱਭਣ ਸੀ 5 ਮਹੀਨੇ ਦੀ।
ਹਾਂਜੀ।
ਠੀਕ ਆ। ਸੋ ਬੜੀ ਵੱਡੀ ਗੱਲ ਆ ਫਿਰ ਵੀ ਇੰਨੀ ਫੈਟ ਜਿਹੜੀ ਆਉਣੀ। ਸੋ ਇਹੋ ਜਿਹੀਆਂ ਮੱਝਾਂ ਤੋਂ ਅੱਗੇ ਆਪਾਂ ਜਿਹੜੇ ਬੱਚੇ ਚੰਗੇ ਲੈ ਸਕਦੇ ਆ ਤੇ ਚੰਗੀ ਸੋਹਣੀ ਬਰੀਡ ਜਿਹੜੀ ਉਹ ਤਿਆਰ ਕਰ ਸਕਦੇ ਆ। ਸੋ ਇਹ ਹੀ ਵੀਰ ਦੇ ਜਾਨਵਰ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਜਾਨਵਰ ਜਿਹੜੇ ਉਹ ਕਿਵੇਂ ਲੱਗੇ। ਇਹ ਵੀਰ ਦੀ ਨੀਲੀ ਰਾਵੀ ਦੀ ਝੋਟੀ ਦੂਜਾ ਸੂਆ ਸੂਣ ਜਾ ਰਹੀ ਆ ਤੇ ਇਹਦਾ ਮੈਨੂੰ ਅਡਰ ਬਹੁਤ ਪਿਆਰਾ ਲੱਗਾ ਵਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਫੋਨ ਲਾ ਕੇ ਵੀਰ ਨੂੰ ਹੌਸਲਾ ਜ਼ਰੂਰ ਦਿਓ ਜੇ ਵੀ ਇਹ ਜਾਨਵਰ ਕਿਵੇਂ ਆ ਵੀਰ ਦੇ ਸਾਰੇ ਹੀ, ਤੇ ਕੋਈ ਵੀ ਜਾਨਵਰ ਇਹਨਾਂ ਵਿੱਚੋਂ ਸੇਲ ਨਹੀਂਗਾ, ਫਿਰ ਤੋਂ ਤੁਹਾਨੂੰ ਦੱਸ ਦਈਏ। ਤੇ ਬਾਕੀ ਅਰਦਾਸ ਕਰਿਓ ਕਿ ਵੀਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਪਵੇ ਹੋਰ। ਬਾਕੀ ਮਾਲਕ ਦੀ ਮਿਹਰ ਆ, ਝੋਟੀਆਂ ਅੱਗੇ ਦੋ ਝੋਟੀਆਂ ਇਹ ਹਿਸਾਬ ਨਾਲ ਕਿ ਮੈਨੂੰ ਲੱਗਦਾ ਵੀ ਵੀਰੇ ਇਹਨਾਂ ਸਿਆਲ 'ਚ ਸੀਮਨ ਲੱਗ ਜੂ ਐਤਕੀ।
ਇਹ ਨਹੀਂ, ਇਹਨੂੰ ਲੱਗਾ ਹੋਇਆ ਸੀਮਨ।
ਅੱਛਾ, ਇਹਨੂੰ ਲੱਗਾ ਏ।
24 ਤਰੀਕ ਦਾ ਲੱਗਾ ਹੋਇਆ ਏ।
ਠੀਕ ਆ।
ਆਈ ਇੱਕ ਦੋ ਵਾਰ ਹੀਟ 'ਚ ਤੇ ਆਪਾਂ ਲਾਇਆ ਨਹੀਂ ਗਏ।
ਹੈਗੀ ਖੀਰੀ ਵੈਸੇ ਝੋਟੀ।
ਹਾਂਜੀ, ਇਹ 2 ਕੁ ਸਾਲ ਤੋਂ ਮੰਜੋ ਦਾ 25 ਕੁ ਮਹੀਨੇ ਉਮਰ ਇਹਦੀ।
ਇਹ ਅੱਛਾ, ਟੋਟਲ 25 ਮਹੀਨੇ ਆ ਵੀ 2 ਸਾਲ ਤੋਂ 1 ਮਹੀਨਾ ਉੱਪਰ ਆ।
ਹਾਂਜੀ, ਤੇ ਆਹ ਜਿਹੜੀ ਆ ਇਹ ਹਜੇ 22 ਕੁ ਮਹੀਨਿਆਂ ਦੀ ਆ।
ਅੱਛਾ ਅੱਛਾ।
ਇੱਕ ਦੋ ਵਾਰ ਆਈ ਹੀਟ 'ਚ, ਇਹਨੂੰ ਹਜੇ ਆਪਾਂ ਵਜਨ ਘੱਟ ਕਰਕੇ ਹਾਂਜੀ।
ਥੋੜਾ ਬੋਡੀ weight ਘੱਟ ਆ। ਇਹਨੂੰ ਸਿਆਲ ਦੇ ਵਿੱਚ ਜਦੋਂ ਵੀ ਦਸੰਬਰ ਜਨਵਰੀ ਚ ਲਵਾਇਓ ਸੀਮਨ।
ਹਾਂਜੀ।
ਤੇ ਜਿਹੜੀ ਉਹ ਕੱਟੀ ਆ ਅਭਿਮਨਿਊ ਦੀ, ਇਹ ਠੀਕ ਆ।
ਅਭਿਮਨਿਊ ਦੀ, ਹਾਂਜੀ।
ਇਹ ਥੋੜੀ ਕਮਜ਼ੋਰ ਆ, ਇਹ ਥੋੜੀ ਵੀਕ ਕਿਉਂ ਜੇ, ਕੀ ਚੱਕਰ ਹੋ?
ਇਹ ਨਾ ਆਪਾਂ ਇਹਨੂੰ ਲਾ ਬੈਠੇ ਹਾਂ ਦੂਜਾ ਦੁੱਧ ਛਡਾ ਕੇ ਨਾ ਰਿਪਲੇਸਰ ਤੇ, ਮਿਲਕ ਰਿਪਲੇਸਰ ਆਉਂਦਾ, ਉੱਤੇ ਲਾ ਬੈਠੇ ਹਾਂ।
ਠੀਕ ਆ।
ਤੇ ਇਹਨੂੰ ਇਨਫੈਕਸ਼ਨ ਹੋ ਗਈ ਸੀ ਤੇ ਉਹਦਾ ਕਰਕੇ ਨਾ ਜਿਆਦਾ ਵੀਕ ਹੋ ਗਈ ਆ।
ਵੀਕ ਹੋ ਗਈ ਜਿਆਦੀ।
ਹਾਂਜੀ।
ਬਾਕੀ ਫਿਰ ਵੀ ਭਾਵੇਂ ਇਹ ਲਿੱਸੀ ਵੀ ਜੇ, ਇਹਦੀ ਹਾਈਟ ਤੇ ਲੈਂਥ ਚੈੱਕ ਕਰਿਓ। ਮੈਨੂੰ ਖੁੱਡਾ ਖੱਡਾ ਬੜਾ ਸੋਹਣਾ ਲੱਗਾ ਇਹਦਾ, ਕਰਮ ਵਾਲੀ ਦਾ, ਕਿਉਂਕਿ ਐ ਬਿਲਕੁਲ ਛਾਂਟਵੇਂ ਸਰੀਰ ਦੀ ਤੇ ਮੋਹਰਾ ਦੇ ਵਿੱਚ ਪੂਰੇ ਕਰੈਕਟਰ ਜਿਹੜੇ ਪ੍ਰੋਪਰ ਇਹਦੇ ਆਉਂਦੇ ਆ। ਤੇ ਥੋੜੀ ਐ ਰੋਦੀ ਕਰਿਓ, ਬਸ ਇੱਥੇ ਰੋਕ ਲਿਓ ਜੀ। ਸੋ ਇਹ ਕੱਟੀ ਤੋਂ ਤੁਸੀਂ ਇਥੋਂ ਵੇਖ ਸਕਦੇ, ਇਹਦੀ ਲੈਂਥ ਬਹੁਤ ਜ਼ਿਆਦੀ ਆ, ਮੇਰੇ ਹਿਸਾਬ ਨਾਲ ਆਮ ਬੱਚਿਆਂ ਨਾਲੋਂ ਕਿਤੇ ਜ਼ਿਆਦੀ ਆ। ਸੋ ਵੀਰ ਕਹਿੰਦਾ ਵੀ ਥੋੜੀ ਇਨਫੈਕਸ਼ਨ ਹੋਣ ਕਰਕੇ ਲਿੱਸੀ ਹੋ ਗਈ ਆ। ਤੇ ਬਾਕੀ ਪਿੱਠ ਪੁੜਾ ਵੀ ਸੋਹਣਾ ਵਾ ਕਰਮ ਵਾਲੀ ਦਾ। ਜਿਹੜੀ ਆਹ ਕੱਟੀ ਜੇ, ਇਹ ਅਰਜਨ ਕੁੰਗੜ ਦੀ ਹੈ?
ਹਾਂਜੀ, ਅਰਜਨ ਕੁੰਗੜ ਦੀ ਆ। ਇਹਦੀ ਮੰਨ ਲਓ 9 ਮਹੀਨੇ ਦੀ ਉਮਰ ਹੋ ਗਈ ਆ।
ਅੱਛਾ, 9 ਮਹੀਨੇ ਉਮਰ ਹੋ ਗਈ ਇਹਦੀ।
ਹਾਂਜੀ।
ਠੀਕ ਠੀਕ ਹੈ। ਇਹ ਉਹ ਤੀਜੇ ਨੰਬਰ ਵਾਲੀ ਮੱਝ ਦੀ ਆ?
ਇਹ ਹਾਂਜੀ, ਤੀਜੇ ਨੰਬਰ ਵਾਲੀ ਮੱਝ ਦੀ।
ਠੀਕ ਠੀਕ ਆ, ਜਿਹੜੀ 5 ਮਹੀਨੇ ਦੀ ਗੱਭਣ ਆ।
ਹਾਂਜੀ।
ਠੀਕ ਆ। ਸੋ ਇਹ ਵੀ ਕੱਟੀ ਬੜੀ ਸੋਹਣੀ ਆ, ਇਹ ਅਰਜਨ ਕੁੰਗੜ ਦੀ ਆ।
ਤੇ ਚੰਗੀ ਮੰਨ ਲਓ
ਨਹੀਂ, ਸੋਹਣੀ ਝੋਟੀ ਬਣੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਝੋਲੀ ਝਾਲੀ ਹੋਵੇ।
ਹਾਂ, ਨਹੀਂ, ਝੋਲੀ ਝਾਲੀ ਬਹੁਤ ਚੰਗੀ ਆ ਕੱਟੀ ਦੀ।
ਹਾਂਜੀ।
ਤੇ ਬਾਕੀ ਅਰਜਨ ਕੰਗੜ ਦੀਆਂ ਝੋਟੀਆਂ ਵੀ ਸੋਹਣੀਆਂ ਨਿਕਲੀਆਂ ਵਾ ਜਿੰਨੀਆਂ ਵੀ। ਤੇ ਬਾਕੀ ਜਾਨਵਰ ਵੀਰ ਦੇ ਕਿਵੇਂ ਲੱਗੇ ਜਾਂ ਇਹ ਸੈਟਅਪ ਕਿਵੇਂ ਦਾ ਵਾ? ਥੋੜਾ ਜਗ੍ਹਾ ਵੀਰ ਕਹਿੰਦਾ ਵੀ ਅਜੇ ਘੱਟ ਆ, ਜਿਉਂ-ਜਿਉਂ ਜਾਨਵਰ ਵਧਣਗੇ ਫਿਰ ਹੋ ਸਕਦਾ ਵੀ ਖੇਤ ਸ਼ਿਫਟ ਕਰੀਏ। ਥੋੜਾ ਜਿਹਾ ਸੈਟਅਪ ਵਧਾਉਣ ਦਾ ਇਰਾਦਾ ਵਾ ਵੀਰ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਨਵਰਾਂ ਦੀ ਡਿਮਾਂਡ ਜਿਹੜੀ ਆ ਉਹ ਵੱਧਦੀ ਜਾਂਦੀ ਆ। ਤੇ ਇੱਕ ਜਿਹੜਾ ਹੈਗਾ ਇਹ ਸਾਈਡ ਬਿਜ਼ਨਸ ਕਹਿ ਲਈਏ, ਖੇਤੀ ਦੇ ਨਾਲ ਨਾਲ ਇਹ ਧੰਦਾ ਬੜਾ ਸੋਹਣਾ ਵਾ। ਜੇ ਆਪਾਂ ਦੁੱਧ ਵੇਚਦੇ ਆ ਜਾਂ ਆਪਾਂ ਬਰੀਡ ਤੇ ਕੰਮ ਕਰਦੇ ਆ, ਸੋ ਵਿਹਲੇ ਰਹਿਣ ਨੂੰ ਚੰਗਾ ਹੈ ਜਾਂ ਤੁਸੀਂ ਕਿਸੇ ਹੋਰ ਪਾਸੇ ਪੈਸੇ ਫਜ਼ੂਲ ਕਰਦੇ ਜੇ, ਤਾਂ ਮੈਨੂੰ ਲੱਗਦਾ ਵੀ ਇਸ ਚੀਜ਼ ਦੇ ਵਿੱਚ ਕੋਈ ਵੀ ਘਾਟਾ ਨਹੀਂਗਾ। ਮਾੜੀ ਤੋਂ ਮਾੜੀ ਮੱਝ ਵੀ ਅੱਜ ਜਿਹੜੀ ਆ ਉਹ ਲੱਖ ਦੀ ਹੋਈ ਪਈ ਆ। ਸੋ ਵੀਰ ਦਾ ਸੈਟਅਪ ਕਿਵੇਂ ਲੱਗਾ, ਇੱਕ ਤੇ ਇਹ ਕਮੈਂਟ ਕਰਕੇ ਦੱਸਿਓ, ਦੂਜਾ ਵੀਰ ਨੂੰ ਹੌਸਲਾ ਜ਼ਰੂਰ ਦਿਓ ਫੋਨ ਲਾ ਕੇ, ਸਾਰੇ ਦੱਸਿਓ ਵੀ ਇਹ ਜਾਨਵਰ ਕਿਵੇਂ ਲੱਗੇ ਤੁਹਾਨੂੰ। ਸੋ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰ ਜੀ।